ਹਾਂਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੋਮਾ ਗਾ ਜੀ, ਪਿੰਡ ਸਾਡਾ ਆਤਲਾ, ਛੋਟਾ ਆਤਲਾ ਜੀ। ਤੇ ਮੇਰੇ ਘਰ ਵਾਲੇ ਸੱਟ ਵੱਜੀ ਹੋਈ ਹੈ ਸਿਰ ਤੇ, ਤੇ ਉਹਨਾਂ ਤੋਂ ਭਾਰ ਦਾ ਬੋਝ ਦਾ ਕੰਮ ਨਹੀਂ ਹੁੰਦਾ ਜੀ। ਦਿਹਾੜੀ ਜਾਂਦੇ ਨੇ ਮਾੜੀ ਮੋਟੀ, ਤੇ ਬਸ 10 ਦਿਨ ਘਰੇ ਰਹਿੰਦੇ ਨੇ, ਦੋ ਇੱਕ ਦਿਨ ਹੀ ਲੱਗਦੀ ਹੈ ਦਿਹਾੜੀ ਜੀ। ਬਹੁਤ ਔਖਾ ਟਾਈਮ ਲੰਘ ਰਿਹਾ ਜੀ। ਚਾਦਰਾਂ ਥੱਲੇ ਬੈਠੇ ਆਂਗੇ ਤੇ ਛੱਤ ਬਦਲਣੀ ਸੀਗੀ।
ਕਿੰਨਾ ਚਿਰ ਹੋ ਗਿਆ ਚਾਦਰਾਂ ਥੱਲੇ ਬੈਠਿਆਂ ਨੂੰ?
ਚਾਦਰਾਂ ਥੱਲੇ ਸਾਨੂੰ ਹੋ ਗਏ ਘੱਟੋ ਘੱਟ 10-11 ਸਾਲ ਹੋ ਗਏ। ਤੇ ਆਹ ਬਾਕੀ ਆਹ ਛੱਤਾਂ ਦੇਖ ਲਓ ਜੀ, ਡਿੱਗੀਆਂ ਪਈਆਂ ਨੇਗੀਆਂ। ਇਹਦੇ ਥੱਲੇ ਸਾਡੀ ਬੱਕਰੀ ਵੀ ਆ ਕੇ ਮਰ ਗਈ ਤੇ ਸਮਾਨ ਸਾਰਾ ਤਿਰ ਗਿਆ ਸੀਗਾ ਤੇ ਜਰ ਜੁਰ ਲੱਗੀ ਪਈ ਸੀਗੀ, ਬੈੱਡ ਵੀ ਟੁੱਟ ਗਏ ਸੀ ਜੀ। ਬਸ ਹੁਣ ਐਂ ਟਾਈਮ ਪਾਸ ਕਰ ਰਹੇ ਹਾਂ ਜੀ।
ਅੱਛਾ, ਤੁਹਾਡੇ ਘਰ ਵਾਲਾ ਹੁਣ ਉਹਨਾਂ ਦੀ ਮਜ਼ਦੂਰੀ ਹੁੰਦੀ ਨਹੀਂ?
ਨਾ, ਹੁੰਦੀ ਨਹੀਂ ਜੀ, ਹੁਣ ਕੋਈ ਕੰਮ ਨਹੀਂ ਚੱਲਦਾ ਜੀ। ਆਪ ਹੀ ਮਾੜਾ ਮੋਟਾ ਚੱਲਦਾ ਕੰਮ ਜੀ, ਜੇ ਜਾਂਦੇ ਹਾਂ ਤਾਂ। ਹੁਣ ਅਸੀਂ ਵੀ ਘਰੇ ਹਾਂ ਜੀ, ਕੁਛ ਨਹੀਂ ਹੈਗਾ ਜੀ ਕੰਮ।
ਅੱਛਾ, ਕਿੰਨਾ ਚਿਰ ਹੋ ਗਿਆ ਕਮਰਿਆਂ ਦੇ ਇਹ ਹਾਲਾਤ ਹੋਏ ਨੂੰ?
ਇਹਨਾਂ ਨੂੰ ਤਾਂ ਬਹੁਤ ਸਾਲ ਹੋ ਗਏ ਜੀ।
ਹਾਂ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਇਹੀ ਕਹਿੰਦੇ ਹਾਂ ਜੀ ਵੀ ਸਾਡੇ ਇਹ ਕਮਰੇ ਪੈ ਜਾਣਗੇ ਵਧੀਆ, ਸਾਡੇ ਬੈਠਣ ਨੂੰ, ਜਵਾਕਾਂ ਦੀ ਛੱਤ ਬਦਲੀ ਜਾਵੇ।
ਤੇ ਚਾਦਰਾਂ ਫਿਰ ਹੁਣ ਤੰਗ ਕਰਦੀਆਂ ਨੇ?
ਹਾਂਜੀ, ਬਹੁਤ ਗਰਮੀ ਆਉਂਦੀ ਹੈ, ਬੈਠ ਨਹੀਂ ਸਕਦੇ ਜੀ ਸਾਹਮਣੇ।
ਉਹਦਾ ਪਤਾ ਹੀ ਜੀ ਗਰਮ ਬਾਹਰੇ।
ਅੱਛਾ, ਅੱਛਾ, ਹੋਰ ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਦੋ ਬੱਚੇ ਨੇ ਜੀ, ਬਸ ਅਸੀਂ ਹਾਂ ਜੀ।
ਬੱਚੇ ਕਿੰਨੇ ਕਿੰਨੇ ਸਾਲ ਦੇ?
ਪਾਪਾ ਜੀ ਮਰ ਗਏ ਸੀਗੇ।
ਅੱਛਾ।
ਬੱਚੇ ਜੀ, 15 ਸਾਲਾਂ ਦਾ ਮੁੰਡਾ ਗਾ, 6 ਸਾਲਾਂ ਦੀ ਕੁੜੀ ਹੈ ਜੀ।
ਅੱਛਾ, ਪੜ੍ਹਦੇ ਹੈਗੇ?
ਹਾਂਜੀ।
ਅੱਛਾ, ਫਿਰ ਘਰ ਦਾ ਗੁਜ਼ਾਰਾ ਵੀ ਮੁਸ਼ਕਲ ਨਾਲ ਹੀ ਚੱਲਦਾ ਹੋਊਗਾ?
ਹਾਂਜੀ, ਬਸ ਦਿਹਾੜੀ ਕੋਈ ਚੱਲਦੀ ਨਹੀਂ ਗੀ, ਬਸ ਤੁਹਾਨੂੰ ਪਤਾ ਹੀ ਆ।
ਤੇ ਜਿਵੇਂ ਤੁਹਾਡੇ ਘਰ ਦੇ ਹਾਲਾਤ ਹੋ ਰਹੇ ਆ, ਕਮਰਿਆਂ ਤੇ ਕੋਈ ਦਰਖਾਸਤ ਦਿੱਤੀ ਨਹੀਂ ਤੁਸੀਂ ਕਦੇ ਵੀ ਸਾਡਾ ਘਰ ਪਾਏ?
ਦਿੱਤੀ ਆ ਜੀ ਬਹੁਤ ਵਾਰੀ। ਇੱਥੇ ਪਾਣੀ 'ਚ ਵੀ ਫੋਟੋਆਂ ਖਿੱਚੇ ਨੇ ਜੀ, ਸਮਾਨ ਤਿਰ ਗਿਆ ਸੀਗਾ ਤੇ ਸਾਰਾ ਡੁੱਬ ਗਿਆ ਸੀ, ਉਦੋਂ ਫੋਟੋਆਂ ਖਿੱਚ ਖਿੱਚ ਭੇਜੀਆਂ ਨੇ ਜੀ, ਪਰ ਪਤਾ ਨਹੀਂ ਲੱਗਿਆ ਜੀ ਕਦੇ ਘਰ ਨਾ ਆਉਣਗੇ, ਆਉਣਗੇ ਜੀ ਬਸ।
ਇੱਥੇ ਤਾਂ ਜੀ
ਤੇ ਆਏ ਨਹੀਂ ਜੀ ਘਰ।
ਇਹਦਾ ਤੁਸੀਂ ਪਤਾ ਨਹੀਂ ਕਿਵੇਂ ਆ ਗਏ।
ਅੱਛਾ, ਹੁਣ ਉਹ ਆਪਣਾ ਤੁਸੀਂ ਜਿਹੜਾ ਚਾਦਰਾਂ ਉਹ ਕਰਨਾ ਚਾਹੁੰਦੇ ਹੋ, ਤੁਸੀਂ ਲਾਹੁਣਾ, ਚਾਦਰਾਂ ਵਾਲੀ ਥਾਂ ਛੱਤ ਪਾਉਣਾ ਚਾਹੁੰਦੇ ਹੋ?
ਹਾਂਜੀ, ਜਿਹੜੇ ਮੈਂਬਰ ਸਰਪੰਚ ਨੇ ਸਾਰਿਆਂ ਨੂੰ ਦਰਖਾਸਤ ਦਿੱਤੀ ਸੀ ਅਸੀਂ ਵੀ ਸਾਡਾ ਸਮਾਨ ਡੁੱਬ ਗਿਆ ਸੀ ਤੇ ਬੱਕਰੀ ਮਰ ਗਈ ਸੀਗੀ ਇੱਥੇ, ਪੇਟੀ ਸਾਡੀ ਡੁੱਬੀ ਹੋਈ ਕੱਢ ਕੇ ਗਏ ਨੇਗੇ ਚਾਰ ਮੁੰਡੇ ਆ ਕੇ, ਤੇ ਇਹਨਾਂ ਦੇ ਸੱਟ ਵੱਜ ਗਈ ਸੀਗੀ ਇੱਥੇ, ਮੋਟਰ ਨੇ ਚਲਾ ਕੇ ਮਾਰਿਆ, ਕਰੰਟ ਲੱਗ ਗਿਆ ਸੀ, ਮੋਟਰ ਨਾਲ ਪਾਣੀ ਕੱਢਦੇ ਸੀਗੇ। ਕਹੀਆਂ ਨਾਲ ਇੱਥੋਂ ਜੀ ਖਾਲੀ ਬਣਾ ਕੇ ਡੂੰਘੀ, ਫੇਰ ਉਹ ਵਾਹਣ 'ਚ ਪਾਣੀ ਕੱਢੇ, ਵਾਹਣ ਵਾਲੇ ਲੜ ਪਏ ਵੀ ਸਾਡੀ ਜ਼ਮੀਨ ਡੁੱਬਦੀ ਹੈਗੀ। ਐਂ ਕਰਕੇ ਜੀ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ। ਬਸ ਐਂ ਕਹਿੰਦੇ ਆ ਵੀ ਜੇ ਸਾਡੀ ਛੱਤਾਂ ਬਦਲੀ ਜਾਣ, ਜਵਾਕਾਂ ਸਿਰ ਢੱਕਣ ਹੋ ਜਾਵੇ। ਗਰਮੀ ਬਹੁਤ ਔਖੀ ਮੁਸ਼ਕਲ ਨਾਲ ਲੰਘਦੀ ਹੈ ਜੀ, ਜਵਾਕਾਂ ਨੂੰ ਬਹੁਤ ਔਖਾ ਪੈਣਾ ਗਰਮੀ 'ਚ।
ਇਹ ਤਾਂ ਉਦੋਂ ਵੀ ਔਖੇ ਨਾ। ਇਹ ਮੈਂ ਤਾਂ ਆਪ ਭੱਜ ਆਇਆ, ਮੈਂ ਕਿੱਧਰ।